ਹਾਂਜੀ, ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ ਜੀ। ਸ਼ਰਟਾਂ ਫੁੱਲ embroidery ਬਣੀਆਂ ਹੋਣਗੀਆਂ ਜੀ। ਸ਼ਰਟਾਂ ਦੇ ਉੱਪਰ ਵਰਕ ਆਏਗਾ, ਨਾਲ ਬਾਟਮ ਪਲੇਨ ਆਏਗੀ ਕਰੇਪ ਦੀ। 2.5-2.5 ਮੀਟਰ ਦੀ ਕੱਟ ਹੈ, ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੈ। Party wear suit ਬਣ ਜਾਂਦੇ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਤੇ ਇਹਦੇ ਵਿੱਚ ਜਿਹੜੇ ਕਲਰ ਹੈਗੇ ਆ ਜੀ, ਆਪਾਂ ਸਾਰੇ ਕਲਰ ਐਡ ਕੀਤੇ ਹੋਏ ਨੇ ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਪ ਦੇ। ਨੈਕ ਦੇ ਉੱਪਰ ਵਰਕ ਆਏਗਾ, ਚਾਕਾਂ ਦੇ ਉੱਪਰ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਨਾਲ ਚਨੌਨ ਦਾ ਦੁਪੱਟਾ ਆਏਗਾ। ਰੀਜਨਲ ਸੂਟ ਨੇ ਜੀ ਇਹ ਵਾਲੇ, ਬਹੁਤ ਜ਼ਿਆਦਾ ਸੋਹਣੇ। ਇਹ ਵਾਲੇ ਵੀ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ ਜੀ। ਇਹਨਾਂ ਦੇ ਘੇਰੇ ਦੇ ਉੱਪਰ ਵਰਕ ਆਏਗਾ ਤੇ ਇਹਨਾਂ ਦੀ ਬਾਜ਼ੂ ਵਰਕ ਰਹੇਗਾ ਜੀ, ਨਾਲ ਬਾਟਮ ਵਰਕ ਰਹੇਗਾ। ਇਹਨਾਂ ਦੀ ਲੈਂਥ ਦਾ ਕੋਈ ਪ੍ਰੋਬਲਮ ਨਹੀਂ ਆਏਗੀ ਕਿਉਂਕਿ ਘੇਰੇ ਦੇ ਉੱਪਰ ਵਰਕ ਹੈ, ਨੈਕ ਦੇ ਉੱਪਰ ਨਹੀਂ ਵਰਕ ਹੈਗਾ। ਨਾਲ ਚਨੌਨ ਦਾ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਵੀ ਵਰਕ ਹੈ ਜੀ। ਹੈਂਡ ਵਰਕ ਦੇ ਸੂਟ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਲੇਟੈਸਟ ਡਿਜ਼ਾਈਨ ਹੈ ਇਹ ਵਾਲਾ। ਤੇ ਤੁਸੀਂ ਇਹ party wear suit ਇਹ ਵਾਲੇ ਆਉਣਗੇ ਜੀ ਪਿਓਰ ਕਰੇਪ ਦੇ ਉੱਤੇ ਸੂਟ, ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਦੁਪੱਟਿਆਂ ਦੇ ਉੱਤੇ ਵਰਕ ਨੇ। ਕਲਰ ਆਪਸ਼ਨ ਇਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਇਹ ਵਾਲੇ ਦਿੱਤੇ ਹੋਏ ਨੇ, ਨਾਲ ਇਹਨਾਂ ਦੇ ਦੁਪੱਟਿਆਂ ਦੇ ਉੱਪਰ ਹੀ ਵਰਕ ਆਏਗਾ। ਆਪਾਂ ਓਪਨ ਪਿਕ ਪਹਿਲਾਂ ਲਗਾਈ ਹੋਈ ਆ। Party wear suit ਨੇ ਇਹ, ਬਨਾਰਸੀ ਲੁੱਕ ਦੇ ਸੂਟ ਆਉਣਗੇ ਜੀ, ਨਾਲ ਉਪਾੜਾ ਦੀ ਸਲਵਾਰ ਹੈਗੀ, ਔਰਗੈਂਜ਼ਾ ਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣੇ party wear suit ਨੇ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ।